ਅਸਾ ਹੋਇਆ ਏ ਕਿ ਇੱਕ ਸ਼ਖਸ ਸੀ ਔਰਤਾਂ ਵਾਲੇ ਕੱਪੜੇ ਪਹਿਨ ਲੈਂਦਾ ਸੀ ਰਾਤ ਨੂੰ ਤੇ ਇਹ ਗੱਡੀ ਦੇ ਵਿੱਚ ਜਾਂ ਕਾਰ ਦੇ ਵਿੱਚ ਟਰੱਕ ਦੇ ਵਿੱਚ ਕਿਤੇ ਵੀ ਵੱਲੋਂ ਲਿਫਟ ਲੈ ਲੈਂਦਾ ਸੀ ਫਿਰ ਇਹ ਉਹਨਾਂ ਦੇ ਨਾਲ ਸਮਲਿੰਗਿਕ ਸੰਬੰਧ ਬਣਾਉਂਦਾ ਸੀ ਫਿਰ ਲੜਾਈ ਝਗੜਾ ਕਰਕੇ ਉਹਨਾਂ ਦਾ ਕਤਲ ਕਰ ਦਿੰਦਾ ਸੀ 10 ਦੇ ਕਰੀਬ ਕਤਲ ਤਾਂ ਇਸ ਨੇ ਖੁਦ ਕਬੂਲ ਲਏ ਨੇ ਕੀ ਹੁੰਦਾ ਹੈ ਅਜਿਹੇ ਜਿਹੜੇ ਸੀਰੀਅਲ ਕਿਲਰ ਹੁੰਦੇ ਨੇ ਉਹਨਾਂ ਦੀ ਮਾਨਸਿਕਤਾ ਕੀ ਹੁੰਦੀ ਹੈ ਦੇਖੋ ਅਜਿਹੇ ਜਿਹੜੇ ਸੀਰੀਅਲ ਕਿਲਰ ਹੁੰਦੇ ਨੇ ਨਾ ਉਹਨਾਂ ਦੀ ਜਿਹੜੀ ਆ ਕੰਡੀਸ਼ਨ ਹੁੰਦੀ ਹੈ ਮੈਂਟਲ ਕੰਡੀਸ਼ਨ ਉਹ ਬਹੁਤ ਹੀ ਫੀਵਰ ਹੁੰਦੀ ਹੈ ਜਾਂ ਤਾਂ ਉਹਨਾਂ ਦੇ ਬਚਪਨ 'ਚ ਕੋਈ ਟਰੋਮਾ ਰਿਹਾ ਹੁੰਦਾ ਹੈਗਾ ਜਾਂ ਉਹਨਾਂ ਨੂੰ ਫੈਮਲੀ ਵੱਲੋਂ ਐਕਸੈਪਟੈਂਸ ਨਹੀਂ ਮਿਲੀ ਹੁੰਦੀ ਫੈਮਿਲੀ ਦੇ ਵਿੱਚ ਜਿਵੇਂ ਤੁਸੀਂ ਕਿਹਾ ਨਾ ਕਿ ਉਹ ਹੋਮੋ ਹੈ ਤਾਂ ਫਿਰ ਉਹ ਜਿਹੜੇ ਜਿਹੜੇ ਹੋਮੋਸੈਕਸ਼ੁਅਲ ਹੁੰਦੇ ਨੇ ਉਹਨਾਂ ਨੇ ਉਹ ਪਹਿਨ ਤਾਂ ਖੁੱਲ ਹੀ ਨਹੀਂ ਪਾਉਂਦੇ ਉਹ ਦੱਸ ਹੀ ਨਹੀਂ ਪਾਉਂਦੇ ਕਿ ਇਹ ਉਹਨਾਂ ਦੀ ਪਕਸ਼ੁਅਲਿਟੀ ਹੈ ਜੀ ਫਿਰ ਇਸ ਕਰਕੇ ਜੇ ਉਹਨਾਂ ਦੱਸ ਦੇਈਆਂ ਤਾਂ ਫੈਮਿਲੀ ਐਕਸੈਪਟ ਨਹੀਂ ਕਰਦੀ ਹੈਗੀ ਜਾਂ ਫਿਰ ਬਚਪਨ ਤੋਂ ਹੀ 트ਰਾਮੈਟਿਕ ਐਕਸਪੀਰੀਅੰਸ ਰਿਆ ਹੁੰਦਾ ਹੈ ਘਰ ਦੇ ਵਿੱਚ ਡੋਮੈਸਟਿਕ ਵਾਇਲੈਂਸ ਹੁੰਦਾ ਹੈਗਾ ਉਹ ਕੁਝ ਕਰ ਨਹੀਂ ਪਾਉਂਦੇ ਡਰੇ ਹੁੰਦੇ ਆ ਬੱਚੇ ਜੀ ਤੇ ਫਿਰ ਇਹ ਵੱਡੇ ਹੋ ਕੇ ਨਾ ਆਪਣੀ ਜਿਹੜੀ ਡਿਜ਼ਾਇਰਸ ਨੂੰ ਆਪਣੇ ਐਕਸਪ੍ਰੈਸ਼ਨਸ ਨੂੰ ਆਪਣੇ ਇਮੋਸ਼ਨਸ ਨੂੰ ਸਪਰੈਸ ਕਰਦੇ ਰਹਿੰਦੇ ਦਬਾਉਂਦੇ ਰਹਿੰਦੇ ਹੋ ਕੇ ਫਿਰ ਇਹਨਾਂ ਦਾ ਇੱਕਦਮ ਉਹ ਦੂਸਰਾ ਰੂਪ ਸਾਹਮਣੇ ਆਂਦਾ ਹੈ ਇਹਨੂੰ ਤੁਸੀਂ ਡੀ ਆਈ ਡੀ ਵੀ ਕਹਿ ਸਕਦੇ ਹੋ ਮਤਲਬ ਕਿ ਮਲਟੀਪਲ ਪਰਸਨੈਲਿਟੀ ਡਿਸਆਰਡਰ ਜਾਂ ਡਿਸਐਸੋਸੀਏਟਿਵ ਪਰਸਨੈਲਿਟੀ ਡਿਸਆਰਡਰ ਜਿਸ ਦੇ ਕਰਕੇ ਉਹ ਵੈਸੇ ਬਾਕੀ ਲੋਕਾਂ ਵਾਲੀਆ ਘਰਦਿਆਂ ਨਾਲ ਬਹੁਤ ਦਬੇ ਹੋਏ ਬਹੁਤ ਹੀ ਟਿਮਿਡ ਬਹੁਤ ਹੀ ਨਾਈਵ ਰਹਿੰਦੇ ਨੇ ਬਟ ਜਦੋਂ ਉਹਨਾਂ ਨੂੰ ਕਿਤੇ ਮੌਕਾ ਮਿਲੇ ਆਪਣੀ ਜਿਹੜੀ ਅੰਦਰਲੀ ਪਰਸਨੈਲਿਟੀ ਅੰਦਰ ਦਾ ਖੰਖਾ ਰੂਪ ਕੱਢਣ ਦਾ ਫਿਰ ਉਹ ਕੱਢਦੇ ਨੇ ਇਹਦੇ ਵਿੱਚ ਸਵਾਲ ਸੀ ਮੈਮ ਸਾਡਾ ਕਿ ਕਿਉਂਕਿ ਦੇਖੋ ਇਹ ਬਹੁਤ ਸਾਰੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਚੁੱਕਿਆ ਹੈ 8 ਤੋਂ 10 ਲੋਕ ਦੇ ਨਾਲ ਇਹਨਾਂ ਨੇ ਕਤਲ ਵੀ ਕਰਤਾ ਉਹਨਾਂ ਦਾ ਜਾਨ ਵੀ ਉਹਨਾਂ ਦੀ ਚਲੀ ਗਈ ਤੇ ਅਜਿਹੇ ਲੋਕਾਂ ਦੀ ਮਾਨਸਿਕਤਾ ਨੂੰ ਸਮਝਿਆ ਕਿਵੇਂ ਜਾਵੇ ਜਦੋਂ ਕੋਈ ਇੱਕ ਲੇਮੈਨ ਉਹਨਾਂ ਨੇ ਤਾਂ ਹੈਲਪ ਕੀਤੀ ਇਸ ਦੀ ਕਿ ਰਾਤ ਨੂੰ ਕੋਈ ਸ਼ਖਸ ਖੜਾ ਹੈ ਉਸ ਨੂੰ ਲਿਫਟ ਦੇ ਦਿੱਤੀ ਜਾਂ ਕੀ ਉਹਨਾਂ ਦੀ ਮਾਨਸਿਕਤਾ ਰਹੀ ਹੋਏਗੀ ਪਰ ਇਹ ਦਾ ਜਿਹੜਾ ਅਜਿਹੇ ਲੋਕ ਨੇ ਉਹਨਾਂ ਤੋਂ ਬਚਣਾ ਕਿਵੇਂ ਹੈ ਜਾਂ ਉਹਨਾਂ ਦਾ ਕੀ ਇਲਾਜ ਹੋ ਸਕਦਾ ਹੈ ਕਿਵੇਂ ਪਛਾਣੇ ਜਾ ਸਕਣ ਇਹ ਸਵਾਲ ਹੈ देखो ਉਹਨੂੰ ਮਤਲਬ ਇਸ ਤਰ੍ਹਾਂ ਉਹਦੀ ਬੋਡੀ ਲੈਂਗੁਏਜ ਨੂੰ ਰੀਡ ਕਰੋ ਜੀ ਉਹਨਾਂ ਦੀ ਜਿਹੜੀ ਬੋਡੀ ਲੈਂਗੁਏਜ ਸਭ ਤੋਂ ਪਹਿਲਾਂ ਆਉਂਦੀ ਹੈ ਅੱਖਾਂ ਜਿਹੜਾ ਬੰਦਾ ਇਸ ਤਰ੍ਹਾਂ ਦਾ ਕੁਝ ਕਰਨਾ ਚਾਹੁੰਦਾ ਹੋਏਗਾ ਨਾ ਔਨੈਸਟ ਨਹੀਂ ਹੋਊਗਾ ਨਾ ਇਮਾਨਦਾਰ ਨਹੀਂ ਹੋਊਗਾ ਮਨੇ ਸੱਚਮੁੱਚ ਉਹਨੂੰ ਲਿਫਟ ਨਹੀਂ ਚਾਹੀਦੀ ਉਹਨੇ ਇੱਕ ਧੋਖੇ ਨਾਲ ਕਰਨਾ ਤਾਂ ਉਹਦੀ ਅੱਖਾਂ ਘੁੰਮਦੀਆਂ ਹੁੰਦੀਆਂ ਨੇ ਜਾਂ ਤਾਂ ਗੋਲ-ਗੋਲ ਘੁੰਮ ਜਾਂਦੀਆਂ ਨੇ ਕਿਉਂ ਉਹ ਨਜ਼ਰ ਮਿਲਾ ਕੇ ਗੱਲ ਨਹੀਂ ਕਰਦਾ ਨਜ਼ਰ ਮਿਲਾ ਕੇ ਗੱਲ ਨਹੀਂ ਕਰ ਪਾਏਗਾ ਪਰ ਉਹ ਜਿਹਦੇ ਗਲ ਥੱਲੇ ਦੇਖ ਕੇ ਵੀ ਕਰੂਗਾ ਜ਼ਿਆਦਾਤਰ ਐਸੇ ਲੋਕ ਥੱਲੇ ਦੇਖ ਕੇ ਗੱਲ ਕਰਦੇ ਆ ਅੱਖਾਂ ਨਹੀਂ ਮਿਲਾ ਪਾਉਂਦੇ ਔਰ ਅੱਖਾਂਾਂ ਦੀ ਇਲੈਕਟ੍ਰਾਈਟਸ ਆਂਦੀਆਂ ਰਹਿੰਦੀਆਂ ਨੇ ਠੀਕ ਹੈ ਜੇ ਉਹਨਾਂ ਦੇ ਬੋਡੀ ਲੈਂਗੁਏਜ ਐਨਾ ਚੇਂਜ ਹੁੰਦਾ ਹੈਗਾ ਕਿ ਉਹ ਆਪਣੇ ਹੱਥਾਂ ਨਾਲ ਹੱਥਾਂ ਦੀ ਜਿਹੜੀਆਂ ਉਂਗਲੀਆਂ ਨੇ ਨਾ ਉਹਨਾਂ ਨੂੰ ਵੀ ਉਹ ਹਿਲਾਉਂਦੇ ਰਹਿੰਦੇ ਆ ਮਤਲਬ ਉਹਨਾਂ ਨੂੰ ਨਰਵਸਨੈਸ ਹੁੰਦੀ ਹੈ ਕਿਉਂਕਿ ਪਤਾ ਹੈ ਬਾਡੀ ਰਿਐਕਟ ਕਰਦੀ ਹੈ ਜੋ ਤੁਸੀਂ ਝੂਠ ਬੋਲਦੇ ਹੋ ਤੇ ਉਹ ਝੂਠ ਤਾਂ ਬੋਲ ਹੀ ਰਿਹਾ ਸੀਗਾ ਤਾਂ ਕਰਕੇ ਬਾਡੀ ਰਿਐਕਟ ਕਰਦੀ ਹੈ ਉਹਨੇ ਬਾਡੀ ਲੈਂਗੁਏਜ ਥੋੜੀ ਰੀਡ ਕਰੋ ਅੱਖਾਂ ਤੋਂ ਪਹਿਲਾਂ ਤੁਸੀਂ ਰੀਡ ਕਰ ਸਕਦੇ ਹੋ ਜੀ ਐਵੇਂ ਲੱਗ ਰਿਹਾ ਕਿਸੇ ਦਾ ਵੀ ਕਦੇ ਵੀ ਲਿਫਟ ਮੰਗੋ ਕਦੇ ਵੀ ਨਾ ਹੀ ਹਲਪ ਨਾ ਕਰੋ ਤੇ ਇਹਦੇ ਵਿੱਚ ਅਗਲਾ ਸਵਾਲ ਇਹ ਸੀ ਕਿ ਅਜਿਹੇ ਲੋਕ ਠੀਕ ਹੈ ਕਿ ਲਿਫਟ ਲੈ ਲਈ ਜਾਂ ਕਿਸੇ ਨੂੰ ਨਿਸ਼ਾਨਾ ਬਣਾ ਲਿਆ ਜਾਂ ਸੰਬੰਧ ਬਣਾ ਲੇ ਪਰ ਕਤਲ ਤੱਕ ਪਹੁੰਚਣਾ ਇਹ ਕਿਹੜੀ ਮਾਨਸਿਕਤਾ ਕਿਸ ਲੈਵਲ ਦੀ ਗੱਲ ਹੈਗੀ ਹੈ ਇਹਨਾਂ ਬਹੁਤ ਹੀ ਸਾਈਕੋਟਿਕ ਸਿੰਪਟਮਸ ਨੇ ਕਹਿ ਰਹੀਆਂ ਇਹਨਾਂ ਦੇ ਹੁੰਦੇ ਨੇ ਜਿਹੜਾ ਮਲਟੀਪਲ ਪਰਸਨੈਲਿਟੀ ਡਿਸਆਰਡਰ ਚ ਵੀ ਹੁੰਦਾ ਹੈਗਾ ਔਰ ਇਹਨਾਂ ਦੇ ਬਹੁਤ ਸਿਵਰ ਡਰਾਮਾ ਰਿਹਾ ਹੁੰਦਾ ਬਚਪਨ ਦੇ ਵਿੱਚ ਨਾ ਉਹਨਾਂ ਦੇ ਇਸ ਤਰ੍ਹਾਂ ਦੇ ਡਿਸਆਰਡਰਸ ਆ ਜਾਂਦੇ ਨੇ ਕਿ ਉਹ ਇੰਨੇ ਜ਼ਿਆਦਾ ਟੀਨ ਤੱਕ ਪਹੁੰਚ ਜਾਂਦੇ ਨੇ ਬਚਣ ਦਾ ਕੀ ਤਰੀਕਾ ਹੈ ਬਚਣ ਦਾ ਵੀ ਤਰੀਕਾ ਦੱਸੋ ਹਾਂਜੀ ਇਹਨਾਂ ਦਾ ਬਚਣ ਦਾ ਤਰੀਕਾ ਸਿਰਫ ਇਹੀ ਹੈਗਾ ਕਿ ਪਹਿਲਾਂ ਤਾਂ ਸਭ ਤੋਂ ਪਹਿਲਾਂ ਇਨੀਸ਼ੀਅਲ ਸਟੇਜ ਤੇ ਹੀ ਉਹਨਾਂ ਦੀ ਬਾਡੀ ਲੈਂਗੁਏਜ ਨੂੰ ਰੀਡ ਕਰੋ ਉਹਨਾਂ ਦੀ ਸਪੀਚ ਨੂੰ ਰੀਡ ਕਰੋ ਜਿਸ ਤਰ੍ਹਾਂ ਉਹ ਬੋਲਦੇ ਨੇ ਖਤ ਲਾ ਕੇ ਬੋਲਦੇ ਨੇ ਜਾਂ ਫਿਰ ਮਤਲਬ ਸੰਬਲ ਕਰਦੇ ਨੇ ਬੰਦਲ ਕਰਦੇ ਨੇ ਫੰਬਲ ਕਰਦੇ ਆ ਮਤਲਬ ਛਿੱਕਿਛਾਂ ਆਂਦੇ ਨੇ ਜਾਂ ਫਿਰ ਉਹਨਾਂ ਦੇ ਵਰਡs ਠੀਕ ਨਹੀਂ ਨਿਕਲਦੇ ਹੈਗੇ ਮੂੰਹ ਚੋਂ ਜਾਂ ਨਿਕਲ ਵੀ ਰਹੇ ਨੇ ਬਹੁਤ ਸਾਤਰ ਵੀ ਹੁੰਦੇ ਆ ਤਾਂ ਵੀ ਜੇ ਤੁਹਾਨੂੰ ਕਿਸੇ ਤਰ੍ਹਾਂ ਫੀਲਿੰਗ ਆ ਰਹੀ ਹੈ ਨਾ ਆਪਣੀ ਫੀਲਿੰਗ ਨੂੰ ਆਪਣੀ ਗੱਟ ਫੀਲਿੰਗ ਨੂੰ ਹਮੇਸ਼ਾ ਟਰਸਟ ਕਰੋ ਤੁਹਾਡੀ ਬੋਡੀ ਵੀ ਤੁਹਾਨੂੰ ਦੱਸ ਦਿੰਦੀ ਹੈਗੀ ਹੈ ਕਿ ਕੁਝ ਗਲਤ ਹੈਗਾ ਤੇ ਬੱਚੋ ਇਹਨਾਂ ਤੋਂ ਮਤਲਬ ਇਸ ਕਰਕੇ ਔਰ ਆਪਣਾ ਮਤਲਬ 100 ਨੰਬਰ ਤੇ ਡਾਇਲ ਕਰੋ ਜਿੱਦਾਂ ਜਦੋਂ ਵੀ ਥੋੜੀ ਜਿਹੀ ਵੀ ਫੀਲ ਹੋਏ ਕਿ ਤੁਸੀਂ ਬਿਠਾਵਾ ਵੀ ਲਿਆ ਲਿਫਟ ਵੀ ਦੇਤੀ ਉਸ टाइम ਵੀ ਤੁਹਾਨੂੰ ਫੀਲਿੰਗ ਆ ਰਹੀ ਹੈ ਨਾ ਤਾਂ ਕਿਸੇ ਬਹਾਨੇ ਨਾਲ ਨਿਕਲੋ ਉਹਨਾਂ ਨੂੰ ਨਾ ਕਦੇ ਵੀ ਪੋਕ ਨਾ ਕਰੋ ਕਿ ਮੈਨੂੰ ਤੇਰੇ ਤੇ ਸ਼ੱਕ ਆਇਆ ਜਾਂ ਤੂੰ ਐਦਾਂ ਕਰ ਰਿਹਾ ਉਹ ਭੜਕ ਜਾਂਦੇ ਨੇ ਉਹਨਾਂ ਨੂੰ ਕਦੇ ਨਾ ਉਹਨਾਂ ਨੂੰ ਬਹੁਤ ਆਰਾਮ ਆ ਕੇ ਹਾਂ ਤੂੰ ਬਿਲਕੁਲ ਠੀਕ ਹੈ ਸਹੀ ਹੈ ਮੈਂ ਵੀ ਤੇਰੇ ਨਾਲ ਸਹੀ ਹਾਂ ਠੀਕ ਹੈ ਤੁਹਾਨੂੰ ਬੱਛਾ ਲੱਗ ਰਿਹਾ ਕਿ ਜੇ ਨਿਕਲਣਾ ਹੁੰਦਾ ਨਹੀਂ ਤਾਂ ਉਹ ਬਹੁਤ ਪਰ ਇਕ ਜਾਂਦਾ ਹੈ ਬਿਲਕੁਲ ਇੱਕ ਇਹਦੇ ਵਿੱਚ ਜਿਹੜੀ ਤੁਸੀਂ ਸਟਾਰਟਿੰਗ ਵਿੱਚ ਗੱਲ ਕੀਤੀ ਸੀ ਕਿ ਸਪਰੈਸ ਬਹੁਤ ਕੀਤਾ ਜਾਂਦਾ ਹੈ ਜਹੇ ਜਿਹੜੇ ਲੋਕ ਹੁੰਦੇ ਨੇ ਕਈ ਵਾਰ ਘਰਾਂ ਦੇ ਵਿੱਚ ਉਹਨਾਂ ਨੂੰ ਸਮਝਿਆ ਨਹੀਂ ਜਾਂਦਾ ਹੈਗਾ ਕਿਉਂਕਿ ਅਕਸਰ ਤਾਂ ਸੋਸਾਇਟੀ ਦਾ ਵੀ ਇੱਕ ਕਾਰਨ ਹੈ ਨਾ ਅਜਿਹੇ ਲੋਕ ਜਿਹੜੇ ਇਸ ਲੈਵਲ ਤੱਕ ਜਾਂਦੇ ਨੇ ਸਾਡਾ ਉਹਨਾਂ ਦਾ ਪ੍ਰਤੀ ਬਿਹੇਵੀਅਰ ਉਹਨਾਂ ਪ੍ਰਤੀ ਰਵਈਆ ਜਾਂ ਕਈ ਵਾਰ ਉਹਨਾਂ ਨੂੰ ਪਾਗਲ ਸਮਝ ਲਿਆ ਜਾਂਦਾ ਹੈ ਡਾਕਟਰੀ ਇਲਾਜ ਨਹੀਂ ਕਰਵਾਇਆ ਜਾਂਦਾ ਜਿਹੜੀ ਸਾਈਕੀਟ੍ਰਿਸਟ ਦੀ ਗੱਲ ਹੁੰਦੀ ਹੈਗੀ ਹਾਂਜੀ ਬਿਲਕੁਲ ਬਿਲਕੁਲ ਇੱਕ ਵਾਰੀ ਮੇਰੇ ਕੋਲ ਇੱਕ ਇਸੇ ਤਰ੍ਹਾਂ ਪਾਦਰ ਆਪਣੇ ਬੇਟੇ ਨੂੰ ਲੈ ਕੇ ਆਏ ਕਹਿੰਦੇ ਇਹ ਹੈ ਨਾ ਇਹ ਇੱਕ ਮੈਂਟਲ ਡਿਸਆਰਡਰ ਹੈ ਕਿ ਇਹ ਹੋਮੋਸੈਕਸ਼ੁਅਲ ਹੈ ਉਹਨਾਂ ਦਾ ਬੇਟਾ ਮੇਰੀ ਕਹਿੰਦਾ ਮੈਂਟਲ ਡਿਸਆਰਡਰ ਨਹੀਂ ਹੈ ਇਹ ਉਹਦੀ ਪਿਕਸ਼ੁਅਲਿਟੀ ਹੈ ਦਿਸ ਇਜ਼ ਹਾਊ ਹੀ ਇਜ਼ ਉਹ ਐਦਾਂ ਦਾ ਹੀ ਹੈ ਤੁਸੀਂ ਇਹਨੂੰ ਐਦਾਂ ਹੀ ਐਕਸੈਪਟ ਕਰਨਾ ਪਊਗਾ ਤੁਹਾਨੂੰ ਤੇ ਕਈਆਂ ਨੂੰ ਲੱਗਦਾ ਕਿ ਕੋਈ ਮੈਂਟਲ ਡਿਸਆਰਡਰ ਹੈਗਾ ਇਹ ਗਲਤ ਹੈ ਇਹ ਇਹਨੂੰ ਠੀਕ ਕਰੋ ਪਰ ਇਹ ਮੈਂਟਲ ਡਿਸਆਰਡਰ ਨਹੀਂ ਹੁੰਦਾ ਤੁਸੀਂ ਆਪਣੇ ਬੱਚੇ ਨੂੰ ਨਾ ਐਕਸੈਪਟ ਕਰਨਾ ਚਾਹੀਦਾ ਜਿੰਮੇਦਾਰ ਉਹ ਹੈ ਉਹਵੇਂ ਉਹਨੂੰ ਪਿਆਰ ਦਿਓ ਪਿਆਰ ਨਹੀਂ ਦਿੰਦੇ ਨਾ ਜਦੋਂ ਘਰ ਦੇ ਉਹਨੂੰ ਹਮੇਸ਼ਾ ਗਾਲਾਂ ਕੱਢਦੇ ਹੈ ਜਾਂ ਦੂਰ ਕਰਦੇ ਆਪਣੇ ਆਪ ਤੋਂ ਫਿਰ ਉਹ ਬੱਚੇ ਅੱਦਾ ਨਿਕਲਦਾ ਨਫਰਤ ਕੀਤੀ ਜਾਂਦੀ ਹੈ ਕਈ ਵਾਰ ਇਸ ਤਰ੍ਹਾਂ ਹਾਂਜੀ ਬਿਲਕੁਲ ਜੀ ਤਾਂ ਮਤਲਬ ਇਸ ਦਾ ਇਲਾਜ ਵੀ ਹੈ ਦੇਖੋ ਇਸ ਦਾ ਇਲਾਜ ਪਿਆਰ ਹੈ ਸਭ ਤੋਂ ਪਹਿਲਾਂ ਦਾ ਫੈਮਿਲੀ ਦੇ ਵਿੱਚ ਪਿਆਰ ਹੋਣਾ ਬਹੁਤ ਜ਼ਰੂਰੀ ਹੈ ਔਰ ਅਗਰ ਉਹਨੂੰ ਲੱਗਦਾ ਹੈ ਉਸ ਬੱਚੇ ਵਿੱਚ ਅੈਂਗਰ ਬਹੁਤ ਜ਼ਿਆਦਾ ਉੱਗਦਾ ਹੈ ਕਿਉਂਕਿ ਬਹੁਤ ਜ਼ਿਆਦਾ ਐਕਸਟ੍ਰੀਮ ਅੈਂਗਰ ਨਾ ਫੁੱਟਦਾ ਜਦੋਂ ਇਹ ਉਦਾਂ ਨਤੀਜਾ ਹੈਗਾ ਉਹ ਗੁੱਸੇ ਕਿਸ ਚੀਜ਼ ਦਾ ਉਸ ਬੱਚੇ ਨੂੰ ਗੁੱਸੇ ਨੂੰ ਚੈਨਲਾਈਜ਼ ਕਿਵੇਂ ਕਰਨਾ ਹੈਗਾ ਉਹਦੇ ਵਾਸਤੇ ਪ੍ਰੋਫੈਸ਼ਨਲ ਹੈਲਪ ਲੈਣੀ ਚਾਹੀਦੀ ਹੈ ਪਰ ਸਭ ਤੋਂ ਪਹਿਲਾਂ ਫੈਮਿਲੀ ਦੀ ਸਪੋਰਟ ਜ਼ਰੂਰੀ ਹੈ ਅਗਰ ਫੈਮਿਲੀ ਦੀ ਸਪੋਰਟ ਹੀ ਹੋਏਗੀ ਬੱਚੇ ਨੂੰ ਰਿਅਲਾਈਜ਼ ਹੀ ਨਹੀਂ ਹੋਏਗਾ ਕਿ ਮੈਂ ਮੇਰੇ ਤੇ ਕੁਝ ਪ੍ਰੋਬਲਮ ਹੈ ਜੀ ਉਨਸਾ ਰੀਅਲਾਈਜ਼ ਨਹੀਂ ਕਦੇ ਹੋਇਆ ਹੋਵੇਗਾ ਕਿ ਜੇ ਕੋਈ ਪ੍ਰੋਬਲਮ ਹੈਗੀ ਹੈ ਹੂੰ ਉਹਨੂੰ ਲੱਗਦਾ ਕਿ ਦੁਨੀਆ ਇਦਾਂ ਹੀ ਕੰਮ ਕਰਦੀ ਹੈ ਕਿ ਦੁਨੀਆ ਪਿਆਰ ਨਾਲ ਨਹੀਂ ਸੁਣਦੀ ਤਾਂ ਮੈਨੂੰ ਗੁੱਸੇ ਨਾਲ ਹੀ ਸੁਣਾਉਣਾ ਪਊਗਾ ਮੈਨੂੰ ਗੁੱਸੇ ਨਾਲ ਹੀ ਅਗਰੈਸਸ ਕਰਨਾ ਡਾਕਟਰ ਨੀਤੂ ਇਹਨਾਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਇਸ ਦੇ ਸਿੱਟੇ ਕੀ ਨਿਕਲਣੇ ਨੇ ਜਿਵੇਂ ਹੁਣ ਇਹ ਕਤਲ ਕਰਦਾ ਗਿਆ ਸੀਰੀਅਲ ਇਸ ਨੇ ਕਿੰਨੇ ਕਤਲ ਕਰ ਦਿੱਤੇ ਕਿਉਂਕਿ ਆਮ ਜਿਹੜੇ ਲੋਕ ਨੇ ਉਹ ਤਾਂ ਮਤਲਬ ਬਹੁਤ ਜ਼ਿਆਦਾ ਸੈਂਸਿਟਿਵ ਹੁੰਦੇ ਨੇ ਅਜਿਹੇ ਲੋਕ ਸੈਂਸਿਟਿਵ ਨਹੀਂ ਹੁੰਦੇ ਫਿਰ ਜਾਂ ਉਹਨਾਂ ਨੂੰ ਸੋਚ ਦੇ ਵਿੱਚ ਨਹੀਂ ਆਉਂਦਾ ਇਹਨਾਂ ਦੇ ਨਾ ਸੈਂਸਿਟਿਵ ਬਹੁਤ ਜ਼ਿਆਦਾ ਹੁੰਦੇ ਆ ਇਹ ਬਚਪਨ ਦੇ ਵਿੱਚ ਜਦੋਂ ਇਹਨਾਂ ਦੀ ਸੈਂਸਿਟਿਵਿਟੀ ਨੂੰ ਕੋਈ ਅ ਕਰਦਾ ਨਹੀਂ ਹੈਗਾ ਨਾ ਰੈਕਗਨਾਈਜ਼ ਫਿਰ ਇਹ ਐਦਾ ਬਣ ਜਾਂਦੇ ਨੇ ਆਪਣੀ ਸੈਂਸਿਟਿਵਿਟੀ ਤੋਂ ਕੰਪਲੀਟਲੀ ਆਪੋਜ਼ਿਟ ਹੋ ਜਾਂਦੇ ਨੇ ਇਹ ਜੀ ਠੀਕ ਹੈ ਕਿ ਇਹਨਾਂ ਨੂੰ ਦਰਦ ਨਹੀਂ ਹੁੰਦਾ ਇਹਨਾਂ ਨੂੰ ਫਰਕ ਨਹੀਂ ਪੈਂਦਾ ਕਿਉਂਕਿ ਇਹਨਾਂ ਨੇ ਇੱਕ ਤਰ੍ਹਾਂ ਸੇ ਕਹੋ ਕਿ ਇਮੋਸ਼ਨਲੀ ਨੰਬ ਹੋ ਜਾਂਦੇ ਆ ਇਹਨਾਂ ਨੂੰ ਇਸ ਚੀਜ਼ ਦਾ ਫਰਕ ਹੀ ਨਹੀਂ ਪੈਂਦਾ ਇਹਨਾਂ ਦੇ ਅੰਦਰ ਬਸ ਉਹ ਜਿਹੜਾ ਗੁੱਸਾ ਹੈਗਾ ਬਹੁਤ ਜ਼ਿਆਦਾ 네ਗੇਟਿਵ ਹੈ ਉਹ ਬਸ ਬਾਹਰ ਕੱਢਣਾ ਹੁੰਦਾ ਹੈ ਇਹਨਾਂ ਨੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਇਸ ਚੀਜ਼ ਦਾ ਕਿ ਕਿਸੇ ਨੂੰ ਡਰ ਥੋੜਾ ਕਿਸੇ ਸਹੀ ਗੱਲ ਦੀ ਜਿਹੜੀ ਸਮਝ ਹੁੰਦੀ ਹੈ ਨਾ ਇੰਟੈਲੈਕਟ ਜਿਹੜੀ ਆ ਉਹ ਕੰਮ ਕਰਨਾ ਬੰਦ ਕਰ ਦਿੰਦੀ ਹੈ ਹੂੰ